ਫਿਰ ਉਹਨਾਂ ਤੋਂ ਬਾਅਦ ਆਪਣੀ ਸਟੇਜ ਉਤਾਰੇ। ਆਓ ਚਿੱਟਾ ਆ ਗਿਆ ਪੰਜਾਬ ਦੀ ਜਵਾਨੀ, ਲੀਡਰੋ ਏ ਸ਼ਰਮ ਮਾਰ ਹੁੰਦੀ ਐ ਬੱਟਾਂ ਤੇ ਜਿਹੜੇ ਵੇਚਦੇ ਚਿੱਟਾ ਸੁਣੋ ਗੌਰ ਨਾਲ ਤੇ ਸ਼ਰਮ ਕਰੋ ਪੰਜਾਬ ਨੂੰ।
ਦੇਖੋ, ਜ਼ਿੰਮੇਵਾਰ ਕਿਹਨੂੰ ਅਸੀਂ ਇਸੇ ਕਰਕੇ ਕਿਹਾ ਵੀ ਇਹਨੂੰ ਪੜਤਾਲ ਕਰੋ ਵੀ ਇਹਦਾ ਜ਼ਿੰਮੇਵਾਰ ਕੌਣ ਹੈ। ਵੈਸੇ ਤਾਂ ਸਾਡੇ ਮੂਹਰੇ ਤਾਂ ਇਹ ਸਰਕਾਰ ਹੈ, ਸਰਕਾਰ ਨੇ ਰੋਕਾਂ ਲਾਈਆਂ ਨੇ, ਸਰਕਾਰ ਦੇ ਕਹਿਣੇ ਤੋਂ ਪੁਲਿਸ ਕਾਰਵਾਈ ਕਰਦੀ ਹੈ। ਉਹ ਮੌਕੇ 'ਤੇ ਇਸ ਕਾਰਵਾਈ ਦਾ ਵੀ ਕਤਲ ਕਰਨ ਤੱਕ ਗੱਲ ਗਈ। ਅਸੀਂ ਤਾਂ ਵੈਸੇ ਸਰਕਾਰ ਦੇ ਜਿਹੜੇ ਰਵੱਈਆ ਉਹਦੀ ਨਿਖੇਧੀ ਕਰਦੇ। ਉਦੋਂ ਪਿੱਛੇ ਇਹ ਘਟਨਾ ਨਾਲ ਜੁੜ ਕੇ ਇਹਦੇ ਵਿੱਚ ਕੌਣ ਕੌਣ ਦੋਸ਼ੀ ਨੇ, ਇਹਦੀ ਜਾਂਚ ਦੀ ਮੰਗ ਕੀਤੀ ਹੈ। ਪੜਤਾਲ ਤਾਂ ਹੁਣ ਉਹ ਕਰਕੇ ਦੱਸਣਗੇ। ਇਹ ਜਿਹੜੀਆਂ ਅਸੀਂ ਕਿਹਾ ਜਾਂਚ ਦੀ ਮੰਗ ਕੀਤੀ, ਜਿਹੜੀ ਏਜੰਸੀ ਜਾਂਚ ਕਰੂਗੀ ਉਹ ਦੱਸੂਗੀ ਵੀ ਕੌਣ ਦੋਸ਼ੀ ਹੈ ਇਹਦੇ 'ਚ।
ਜਾਂਚ ਕੀ ਤੋਂ ਮੰਨਦੇ ਹੋ ਸਰ?
ਸਰਕਾਰ ਇਹ ਕਿ
ਮਤਲਬ ਕਿ ਜਾਂਚ ਸਹੀ ਜਾਂਚ ਤੁਸੀਂ ਕੀ ਮੰਨਦੇ ਹੋ?
ਹੈਂ?
ਕਿਉਂਕਿ ਪਹਿਲਾਂ ਸੰਘਰਸ਼ ਤੁਸੀਂ ਬਹੁਤ ਲੜੇ ਨੇ।
ਦੇਖੋ, ਬਹੁਤ ਆ ਗਈ ਵੀ ਹਾਈ ਕੋਰਟ ਦੇ ਜੱਜ ਤੋਂ, ਹਾਈ ਕੋਰਟ ਦੇ ਜੱਜ ਪੱਧਰ ਦਾ ਕੋਈ ਬੰਦਾ ਹੋਵੇ ਇਹਦੇ ਵਿੱਚ, ਉਹ ਇਹਦੀ ਪੜਤਾਲ ਕਰੇ।
ਸਰ, ਕਿਸਾਨ ਤੇ ਹੋਰ ਜਥੇਬੰਦੀਆਂ ਕਹਿੰਦੇ ਨੇ ਵੀ ਪੰਜਾਬ ਦੀ ਸੀਮਾ ਦੇ ਵਿੱਚ ਆ ਕੇ ਉਹਨਾਂ ਨੇ ਇਹ ਹੱਤਿਆ ਕੀਤੀ ਗਈ ਆ, ਜਦ ਕਿ ਕਿਸਾਨਾਂ ਨੇ ਉੱਥੇ ਹਰਿਆਣਾ ਸਰਕਾਰ ਨੇ ਕੱਲ੍ਹ ਮੈਪਿੰਗ ਕਰਾਈ ਆ, ਕਹਿੰਦੇ ਕਿਸਾਨ 700 ਮੀਟਰ ਸਾਡੇ ਦਾਇਰੇ 'ਚ ਬੈਠੇ ਨੇ, ਸਾਡੀ ਹੱਦ 'ਚ ਬੈਠੇ ਨੇ ਜੀ।
ਨਹੀਂ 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 ਨਹੀਂ, ਮੈਨੂੰ ਲੱਗਦਾ ਵੀ ਇਹ ਤਾਂ ਇਹ ਕਹਿ ਦੇਣਾ ਵੀ ਸਾਡੀ ਹੱਦ ਹੈ, ਉਹਦੀ ਹੱਦ ਹੈ, ਇਹ ਗੱਲ ਬਿਲਕੁਲ ਠੀਕ ਹੈ। ਉੱਥੇ ਤਾਂ ਉਹਨਾਂ ਨੇ ਪਹਿਲਾਂ ਐਂ ਦੱਸੋ, ਆਪਦੀ ਹੱਦ 'ਚ ਲਾਉਣਗੇ ਉਹ ਬੈਰੀਅਰ? ਉਹ ਆਪਦੀ ਹੱਦ 'ਚ ਨਹੀਂ ਬੈਰੀਅਰ ਲਾਉਣਗੇ। ਉਹ ਹਮੇਸ਼ਾ ਸਾਂਝੀ ਹੱਦ ਦੇ ਉੱਤੇ ਜਿੱਥੋਂ ਹਰਿਆਣਾ ਸ਼ੁਰੂ ਹੁੰਦਾ ਉੱਥੇ ਉਹਨਾਂ ਦੇ ਬੈਰੀਅਰ ਲਾ ਕੇ ਜਾ ਕੇ। ਹੁਣ ਦੇਖ ਲਓ, ਸ਼ੰਭੂ ਬਾਰਡਰ 'ਤੇ ਵੀ ਉਹਨਾਂ ਦੇ ਉੱਥੇ ਬੈਰੀਅਰ ਲਾਏ ਹੋਏ ਨੇ। ਪਹਿਲਾਂ ਵੀ ਰੋਕਾਂ ਨੇ, ਕਿਹੜਾ ਪਹਿਲੀ ਵਾਰ ਲਾਈਆਂ ਨੇ ਰੋਕਾਂ। ਉਹ ਬਾਰਡਰ ਟੱਪ ਕੇ ਆਏ ਨੇ, ਟੱਪ ਕੇ ਆ ਕੇ ਉਹਨਾਂ ਨੇ ਫਿਰ ਉਹ, ਕਿਉਂਕਿ ਉਹ ਕਿਉਂ ਲਾਉਣਗੇ ਭਲਾ ਆਪਦੀ ਪੰਜਾਬ ਦੇ ਵਿੱਚ ਬਾਰਡਰ ਕਿਉਂ ਲਾਉਣਗੇ? ਉਹ ਹੱਦ 'ਤੇ ਲਾਉਣਗੇ। ਹਰਿਆਣਾ 'ਚ ਕਿਉਂ ਲਾਉਣਗੇ? ਫਿਰ ਉਹ ਏਰੀਆ ਇੰਨਾ ਛੱਡਣਗੇ ਕਿਉਂ ਪਿੱਛੇ ਕਰਕੇ? ਜੇ ਕਿਸਾਨ ਪੰਜਾਬ 'ਚ ਬੈਠੇ ਆ, ਉਹ ਹਰਿਆਣਾ ਦੀ ਹੱਦ 'ਤੇ ਨੇ, ਇਹਦਾ ਹੁਣ ਫੈਸਲਾ ਹੋ ਜਾਊਗਾ ਦੇਖ ਕੇ। ਇਹ ਕਿਹੜਾ ਕਿਧਰੇ ਨਾਕੇ ਕਿਹੜਾ ਉਹਨੇ ਪੱਟ ਲਏ। ਹਾਂ ਠੀਕ ਹੈ, ਕੋਰਟ ਦੇ ਵਿੱਚ ਬਿਆਨ ਦੇਣ ਵਾਸਤੇ ਕਹਿ ਦੇਣ ਵੀ ਸਾਡੇ ਤਾਂ ਨਾਕੇ ਲੱਗੇ ਹੋਏ, ਉਸ ਤਾਂ ਅਦਾਲਤਾਂ ਨੇ ਕਿਹੜਾ ਦੇਖਣਾ ਹੋਣਾ।
ਕੱਲ੍ਹ ਪਟਵਾਰੀਆਂ ਤੋਂ ਮਿਣਤੀ ਵੀ ਕਰਵਾਈ ਗਈ ਆ ਉਹ ਏਰੀਏ ਦੀ ਉੱਥੇ ਜੀ ਹਰਿਆਣਾ ਸਰਕਾਰ ਵੱਲੋਂ।
ਦੇਖੋ, ਇਹ ਜਿਹੜਾ ਆਪਣਾ ਚੰਦਪੁਰੇ ਵਾਲਾ ਬੰਨ੍ਹ ਹੈ, ਉਦੋਂ ਵੀ ਰੌਲਾ ਪਿਆ ਸੀ। ਉਦੋਂ ਹਰਿਆਣਾ ਕਹਿੰਦਾ ਸੀ ਵੀ ਬੰਨ੍ਹ ਸਾਡੇ 'ਚ ਹੈ, ਪੰਜਾਬ ਵਾਲੇ ਕਹਿੰਦੇ ਸੀ ਨਹੀਂ ਬੰਨ੍ਹ ਜੀ ਇੱਧਰ ਸਾਡੇ 'ਚ ਹੈ, ਇਹਦਾ ਪੈਸੇ ਦਿੱਤੇ ਹੋਏ ਨੇ ਸਾਡੇ 'ਚ, ਇਹ ਬੰਨ੍ਹ 'ਤੇ ਜ਼ਮੀਨ ਹਰਿਆਣੇ ਨੂੰ। ਇਹ ਰੌਲੇ ਪਾਉਣ ਦਾ ਕੋਈ ਮਤਲਬ ਨਹੀਂ, ਬੰਨ੍ਹ ਕਿੱਥੇ ਹੈ ਕਿੱਥੇ ਨਹੀਂ। ਪਹਿਲੀ ਗੱਲ ਤਾਂ ਇਹ, ਪਰ ਇਹਦਾ ਮੰਨਦੇ ਨੇ ਨਾ ਉਹ। ਇਹਦਾ ਮਤਲਬ ਜੇ ਉਹ ਕਹਿੰਦੇ ਨੇ ਵੀ ਹਰਿਆਣੇ ਦੀ ਹੱਦ 'ਤੇ ਨਹੀਂ ਹੈ, ਵੀ ਹਰਿਆਣੇ ਦੇ ਵਿੱਚ ਆ, ਤਾਂ ਉਹ ਲੋਕ ਹਰਿਆਣੇ ਦੀ ਹੱਦ 'ਤੇ ਬੈਠੇ ਨੇ। ਫਿਰ ਇਹ ਤਾਂ ਪ੍ਰਵਾਨ ਕਰ ਲਈ ਨਾ ਉਹਨਾਂ ਨੇ ਵੀ ਉਹਨਾਂ ਨੇ ਪੱਟ ਕੇ ਹਾਂ ਸੱਚਮੁੱਚ ਵਹੀਕਲ ਤੋੜਨ ਦੀ ਕਾਰਵਾਈ ਕੀਤੀ ਹੈ, ਐਂ ਤਾਂ ਪ੍ਰਵਾਨ ਕਰ ਲਈ।
ਇਹ ਗੱਲ ਦਾ ਇਹਦਾ ਮਤਲਬ ਇਕਬਾਲ ਹੀ ਹੈ ਨਾ ਇੱਕ ਗੱਲ ਦਾ। ਜਦੋਂ ਆਪਾਂ ਦੋਸ਼ ਲਾਉਂਦੇ ਹਾਂ ਵੀ ਹਰਿਆਣੇ ਦੀ ਹੱਦ ਟੱਪ ਕੇ ਤੁਸੀਂ ਪੰਜਾਬ 'ਚ ਆ ਕੇ ਅਟੈਕ ਕੀਤਾ, ਉਹ ਹੁਣ ਬਿਆਨ ਦੇ ਰਹੇ ਨੇ ਵੀ ਨਹੀਂ ਜੀ ਹਰਿਆਣੇ ਦੀ 'ਚ, ਉਹ ਤਾਂ ਹਰਿਆਣੇ ਦੀ ਹੱਦ 'ਚ ਬੈਠੇ ਨੇ। ਇਹਦਾ ਮਤਲਬ ਅਟੈਕ ਨੂੰ ਤਾਂ ਪ੍ਰਵਾਨਗੀ ਕਰ ਦਿੰਦੇ ਨੇ ਨਾ, ਜਿਹੜੇ ਵਹੀਕਲ ਭੰਨੇ ਨੇ ਪੁਲਿਸ ਨੇ ਉਹਨੂੰ ਤਾਂ ਪ੍ਰਵਾਨਗੀ, ਇਹ ਤਾਂ ਪ੍ਰਵਾਨਗੀ ਹੋ ਗਈ, ਆਟੋਮੈਟਿਕ ਇਕਬਾਲ ਹੋ ਗਿਆ ਇਹ ਵੀ ਹਾਂ ਯਾਰ ਵਹੀਕਲ ਤਾਂ ਭੰਨੇ ਨੇ, ਪਰ ਭੰਨੇ ਉਹ ਹਰਿਆਣੇ ਦੀ ਹੱਦ 'ਚ ਹੀ ਨੇ, ਪੰਜਾਬ 'ਚ ਜਾ ਕੇ ਨਹੀਂ ਸੀ ਭੰਨੇ।